ਹਾਂਜੀ ਸਟੂਡੈਂਟਸ, ਅਸੀਂ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸੰਬੰਧਿਤ ਐਮਸੀਕਿਊਜ਼ ਕਰਾਂਗੇ। ਸਭ ਤੋਂ ਪਹਿਲਾ ਕੁਐਸਚਨ ਹੈਗਾ, ਗੁਰੂ ਤੇਗ ਬਹਾਦਰ ਜੀ ਦਾ ਬਚਪਨ ਦਾ ਨਾਮ ਕੀ ਸੀ? ਚਾਰ ਆਪਸ਼ਨ ਦਿੱਤੇ ਹੋਏ ਨੇ, ਸਾਡੇ ਕੋਲ ਆਨਸਰ ਕੀ ਆ? ਤਿਆਗਮਲ। ਇਸ ਲਈ ਅਸੀਂ ਡੀ ਦੇ ਉੱਤੇ ਨਿਸ਼ਾਨੀ ਲਗਾਵਾਂਗੇ। ਕਿਹੜੀ ਲੜਾਈ ਵਿੱਚ ਮੁਗਲਾਂ ਨਾਲ ਗੁਰੂ ਤੇਗ ਬਹਾਦਰ ਜੀ ਨੇ ਬਹਾਦਰੀ ਦਿਖਾਈ? ਕਰਤਾਰਪੁਰ ਦੀ ਲੜਾਈ। ਗੁਰੂ ਤੇਗ ਬਹਾਦਰ ਜੀ ਦਾ ਸਮਕਾਲੀ ਮੁਗਲ ਸ਼ਾਸਕ ਕੌਣ ਸੀ? ਕੌਣ ਸੀ? ਔਰੰਗਜ਼ੇਬ। ਦਲ ਉਲ ਇਸਲਾਮ ਦਾ ਕੀ ਮਤਲਬ ਹੈ? ਇਸਲਾਮ ਦੀ ਧਰਤੀ। ਕਸ਼ਮੀਰੀ ਪੰਡਤਾਂ ਨੇ ਡੈਸ਼ ਵਿਖੇ ਗੁਰੂ ਤੇਗ ਬਹਾਦਰ ਜੀ ਨੂੰ ਜਿਹੜਾ ਇਹ ਮਿਲੇ। ਕਿੱਥੇ ਮਿਲੇ ਸੀਗੇ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਜੀ ਨੂੰ? ਅਨੰਦਪੁਰ ਸਾਹਿਬ। ਗੁਰੂ ਤੇਗ ਬਹਾਦਰ ਜੀ ਨੂੰ ਮਿਲਣ ਆਏ ਕਸ਼ਮੀਰੀ ਪੰਡਤਾਂ ਦਾ ਨੇਤਾ ਕੌਣ ਸੀ? ਪੰਡਤ ਕਿਰਪਾ ਰਾਮ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਵੇਲੇ ਕਸ਼ਮੀਰ ਦਾ ਰਾਜਪਾਲ ਕੌਣ ਸੀ? ਇਫਤਿਆਰ ਖਾਨ, ਇਫਤਿਖਾਰ ਖਾਨ। ਗੁਰੂ ਤੇਗ ਬਹਾਦਰ ਜੀ ਕਿਸ ਸਥਾਨ ਤੇ ਸ਼ਹੀਦ ਹੋਏ ਸਨ? ਚਾਂਦਨੀ ਚੌਂਕ, ਦਿੱਲੀ। ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਦੋਂ ਕੀਤਾ ਗਿਆ? ਨਵੰਬਰ ਸੋਲਾਂ ਸੌ ਪਝੱਤਰ ਵਿੱਚ। ਗੁਰੂ ਤੇਗ ਬਹਾਦਰ ਜੀ ਨੂੰ ਆਪਣੀ ਸ਼ਹਾਦਤ ਤੋਂ ਪਹਿਲਾਂ ਕਿੱਥੇ ਰੱਖਿਆ ਗਿਆ ਸੀ? ਸਰਹੰਦ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸਮੇਂ ਭਾਰਤ ਦਾ ਮੁਗਲ ਸ਼ਾਸਕ ਕੌਣ ਸੀ? ਔਰੰਗਜ਼ੇਬ। ਗੁਰੂ ਤੇਗ ਬਹਾਦਰ ਜੀ ਦੇ ਨਾਲ ਨਾਲ ਹੋਰ ਕਿਹੜੇ ਸਿੱਖ ਸਿੱਖ ਨੂੰ ਸ਼ਹੀਦ ਕੀਤਾ ਗਿਆ ਸੀ? ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ। ਇਹ ਤਿੰਨੇ ਜਿਹੜੇ ਸੀਗੇ ਗੁਰੂ ਤੇਗ ਬਹਾਦਰ ਜੀ ਦੇ ਨਾਲ ਸ਼ਹੀਦ ਕੀਤੇ ਗਏ ਸੀ। ਇਸ ਲਈ ਸਾਡਾ ਆਨਸਰ ਕੀ ਆਊਗਾ? ਉਪਰੋਕਤ ਸਾਰੇ। ਫਿਰ ਅੱਗੇ ਹੈਗਾ, ਨੌਵੇਂ ਗੁਰੂ ਨੂੰ ਕਿਸ ਨੇ ਲੱਭਿਆ ਸੀ? ਨੌਵੇਂ ਗੁਰੂ ਨੂੰ ਕਿਸ ਨੇ ਲੱਭਿਆ ਸੀ? ਮੱਖਣ ਸ਼ਾਹ ਲੁਬਾਣਾ ਨੇ। ਬਾਬਾ ਬਕਾਲਾ ਸ਼ਬਦ ਕਿਹੜੇ ਗੁਰੂ ਨਾਲ ਸੰਬੰਧਿਤ ਆ? ਅੱਠਵਾਂ, ਅੱਠਵੇਂ ਗੁਰੂ ਨਾਲ ਸੰਬੰਧਿਤ ਆ। ਬਕਾ ਬਕਾਲਾ ਸ਼ਬਦ ਬਾਬਾ ਬਕਾਲਾ ਦੇ ਸ਼ਬਦਾਂ ਵਿੱਚ ਕੀ ਹੈ?
ਸਥਾਨ ਦਾ ਨਾਮ ਆ। ਨੌਵੇਂ ਗੁਰੂ ਦੇ ਪਿਤਾ ਕੌਣ ਸਨ? ਗੁਰੂ ਹਰਗੋਬਿੰਦ ਜੀ। ਗੁਰੂ ਤੇਗ ਬਹਾਦਰ ਜੀ ਨੂੰ ਕਿਸ ਤੋਂ ਸਵੈ ਕੁਰਬਾਨੀ ਦੀ ਪ੍ਰੇਰਣਾ ਮਿਲੀ? ਗੋਬਿੰਦ ਰਾਏ, ਉਹਨਾਂ ਦੇ ਪੁੱਤਰ ਤੋਂ। ਦਾਰਾ ਸ਼ਿਕੋਹ ਕੌਣ ਸੀ? ਦਾਰਾ ਸ਼ਿਕੋਹ ਸ਼ਾਹਜਹਾਂ ਦਾ ਪੁੱਤਰ ਸੀ। ਕਿਹੜੇ ਗੁਰੂ ਨੇ ਮਖੋਵਾਲ ਦੀ ਸਥਾਪਨਾ ਕੀਤੀ? ਨੌਵੇਂ ਗੁਰੂ ਗੁਰੂ ਤੇਗ ਬਹਾਦਰ ਜੀ ਨੇ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦਾ ਕੀ ਪ੍ਰਭਾਵ ਪਿਆ ਸੀ? ਧਰਮ ਲਈ ਬਲੀਦਾਨ ਦੀ ਭਾਵਨਾ ਵਿੱਚ ਵਾਧਾ। ਰੰਗਰੇਟਾ ਗੁਰੂ ਕਾ ਬੇਟਾ ਇਹ ਸ਼ਬਦ ਕਿਸ ਲਈ ਵਰਤਿਆ ਜਾਂਦਾ ਏ? ਭਾਈ ਜੈਤਾ ਜੀ ਲਈ ਇਹ ਸ਼ਬਦ ਵਰਤਿਆ ਜਾਂਦਾ ਏ। ਅਜੋਕੇ ਯੁੱਗ ਵਿੱਚ ਮਖੋਵਾਲ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਏ? ਅਨੰਦਪੁਰ ਸਾਹਿਬ। ਮਖੋਵਾਲ ਦਾ ਪੁਰਾਣਾ ਨਾਮ ਕੀ ਸੀ? ਚੱਕ ਨਾਨਕੀ। ਗੁਰੂ ਲਾਧੋ ਰੇ, ਗੁਰੂ ਗੁਰੂ ਲਾਧੋ ਰੇ ਸ਼ਬਦ ਕਿਹੜੇ ਗੁਰੂ ਨਾਲ ਸੰਬੰਧਿਤ ਹਨ? ਨੌਵੇਂ ਗੁਰੂ ਨਾਲ। ਗੋਬਿੰਦ ਰਾਏ ਗੁਰੂ ਤੇਗ ਬਹਾਦਰ ਜੀ ਦੇ ਨਾਲ ਕਿਸ ਪ੍ਰਾਂਤ ਵਿੱਚ ਗਏ? ਮਾਲਵਾ ਤੇ ਬੰਗੜ ਪ੍ਰਾਂਤ ਵਿੱਚ ਗਏ ਸੀਗੇ, ਇਸ ਲਈ ਸਾਡਾ ਆਨਸਰ ਆਊਗਾ ਦੋਵੇਂ ਬੀ ਤੇ ਸੀ। ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਵਜੋਂ ਕਿਉਂ ਜਾਣਿਆ ਜਾਂਦਾ ਏ? ਹਿੰਦੂ ਧਰਮ ਦੇ ਲਈ ਬਲੀਦਾਨ ਦੇਣ ਲਈ। ਗੁਰੂ ਤੇਗ ਬਹਾਦਰ ਜੀ ਸਿੱਖ ਧਰਮ ਦੇ ਪ੍ਰਚਾਰ ਲਈ ਹੇਠ ਲਿਖੇ ਵਿੱਚੋਂ ਕਿਹੜੀ ਜਗ੍ਹਾ ਤੇ ਨਹੀਂ ਗਏ? ਸਾਰਨਾਥ। ਸਿੱਖਾਂ ਦੇ ਅਧਿਆਤਮਕ ਗੁਰੂ ਬਣਨ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸਭ ਤੋਂ ਵੱਧ ਸਮਾਂ ਕਿੱਥੇ ਬਿਤਾਇਆ? ਬਕਾਲੇ। ਰੰਗਰੇਟਾ ਕੀ ਹੈ? ਜਾਤੀ ਆ ਰੰਗਰੇਟਾ। ਇਹ ਸ਼ਬਦ ਗੁਰੂ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ ਕਿਸ ਨਾਲ ਸੰਬੰਧਿਤ ਨੇ? ਗੁਰੂ ਗੋਬਿੰਦ ਸਿੰਘ ਨਾਲ। ਸ਼ਹੀਦਾਂ ਦੇ ਸਰਤਾਜ ਦੇ ਨਾਮ ਨਾਲ ਕਿਸ ਨੂੰ ਜਾਣਿਆ ਜਾਂਦਾ ਏ?
ਗੁਰੂ ਅਰਜਨ ਦੇਵ। ਸਾਧੋ ਮਨ ਕਾ ਮਾਨ ਤਿਆਗੋ ਕਿਸ ਗੁਰੂ ਨਾਲ ਸੰਬੰਧਿਤ ਹੈ? ਗੁਰੂ ਤੇਗ ਬਹਾਦਰ ਜੀ ਨਾਲ। ਬੀਬੀ ਬੀਰੋ ਕੌਣ ਸੀ? ਨੌਵੇਂ ਗੁਰੂ ਜੀ ਦੀ ਭੈਣ। ਗੁਰੂ ਤੇਗ ਬਹਾਦਰ ਜੀ ਦੇ ਸ਼ੀਸ਼ ਦਾ ਸੰਸਕਾਰ ਕਿੱਥੇ ਕੀਤਾ ਗਿਆ? ਅਨੰਦਪੁਰ ਸਾਹਿਬ ਵਿਖੇ। ਗੁਰੂ ਤੇਗ ਬਹਾਦਰ ਜੀ ਦੀ ਦੇਹ ਦਾ ਸੰਸਕਾਰ ਕਿੱਥੇ ਕੀਤਾ ਗਿਆ? ਦਿੱਲੀ। ਕਿਹੜਾ ਸਿੱਖ ਸ਼ਰਧਾਲੂ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਲੈ ਕੇ ਗਿਆ? ਭਾਈ ਜੈਤਾ ਜੀ। ਕਿਸ ਸਿੱਖ ਗੁਰੂ ਸਿੱਖ ਦੁਆਰਾ ਗੁਰੂ ਤੇਗ ਬਹਾਦਰ ਜੀ ਦੇ ਸਰੀਰ ਨੂੰ ਲਿਜਾਇਆ ਗਿਆ? ਭਾਈ ਲੱਖੀ ਸ਼ਾਹ। ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਵੇਲੇ ਵਾਲੇ ਸਥਾਨ ਤੇ ਕਿਹੜਾ ਗੁਰੂ ਘਰ ਬਣਾ ਬਣਾਇਆ ਗਿਆ ਏ? ਗੁਰਦੁਆਰਾ ਸ਼ੀਸ਼ਗੰਜ। ਉਸ ਸਥਾਨ ਤੇ ਕਿਹੜਾ ਗੁਰਦੁਆਰਾ ਬਣਾਇਆ ਗਿਆ ਜਿੱਥੇ ਗੁਰੂ ਤੇਗ ਬਹਾਦਰ ਜੀ ਦੀ ਦੇਹ ਦਾ ਸੰਸਕਾਰ ਕੀਤਾ ਗਿਆ ਸੀ? ਗੁਰਦੁਆਰਾ ਰਕਾਬਗੰਜ। ਦਿੱਲੀ ਵਿੱਚ ਕੌਣ ਸ਼ਹੀਦ ਹੋਇਆ ਸੀ? ਗੁਰੂ ਤੇਗ ਬਹਾਦਰ, ਭਾਈ ਮਤੀ ਦਾਸ ਤੇ ਸਤੀ ਦਾਸ, ਬੰਦਾ ਬਹਾਦਰ। ਤਾਂ ਸਾਡਾ ਆਨਸਰ ਕੀ ਆਊ? ਉਪਰੋਕਤ ਸਾਰੇ। ਗੁਰੂ ਤੇਗ ਬਹਾਦਰ ਜੀ ਦੀ ਗੁਰਗੱਦੀ ਦਾ ਸਮਾਂ ਕੀ ਸੀ? ਸੋਲਾਂ ਸੌ ਪੈਂਹਠ ਤੋਂ ਸੋਲਾਂ ਸੌ ਪਝੱਤਰ ਈਸਵੀ। ਤਾਂ ਇਹ ਸੀਗੇ ਮਲਟੀਪਲ ਚੁਆਇਸ ਕੁਐਸਚਨਸ ਗੁਰੂ ਤੇਗ ਬਹਾਦਰ ਜੀ ਦੇ ਜੀਵਨ ਨਾਲ ਸੰਬੰਧਿਤ ਘਟਨਾਵਾਂ ਬਾਰੇ। ਅੱਗੇ ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਨਾਲ ਸੰਬੰਧਿਤ ਬਹੁ ਵਿਕਲਪੀ ਪ੍ਰਸ਼ਨ ਨੇ ਜਿਹੜੇ ਉਹ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ। Okay, thanks.